ਤਾਂ ਬਜਟ ਨੂੰ ਲੈ ਕੇ ਅਸੀਂ ਚਰਚਾ ਕਰਾਂਗੇ। ਪੰਜਾਬ ਦੇ ਬਜਟ ਤੇ ਕੀ ਕੁਝ ਚਰਚਾਵਾਂ ਹੋਣਗੀਆਂ, ਇੱਕ ਵੱਡਾ ਪੈਨਲ ਸਾਡੇ ਨਾਲ ਜੁੜ ਚੁੱਕਿਆ, ਪਰ ਉਸ ਤੋਂ ਪਹਿਲਾਂ ਤਿੰਨ ਵੱਡੇ ਇੰਪੋਰਟੈਂਟ ਸਵਾਲ ਰਹਿਣਗੇ। ਤਾਂ ਸਭ ਤੋਂ ਪਹਿਲਾਂ ਸਾਡਾ ਸਵਾਲ ਰਹੇਗਾ, ਲੋਕਾਂ ਨੂੰ ਨਵੇਂ ਬਜਟ ਤੋਂ ਉਮੀਦ ਹੈ ਕੀ ਹੈ, ਇਸ ਦਾ ਅਸੀਂ ਉੱਤਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੂਜਾ ਸਾਡਾ ਸਵਾਲ, ਬਜਟ ਵਿੱਚ ਲੋਕਾਂ ਲਈ ਕਿਹੜੀ ਰਾਹਤ ਸਰਕਾਰ ਦੇਣ ਜਾ ਰਹੀ ਹੈ, ਆਰਥਿਕ ਚੁਣੌਤੀ ਨਾਲ ਲੜਨ ਦਾ ਪਲਾਨ ਕੀ ਹੈ। ਤਾਂ ਅਰਥ ਸ਼ਾਸਤਰੀ ਅਨਿਲ ਸ਼ਰਮਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਅਸੀਂ ਸਵਾਗਤ ਕਰਦੇ ਹਾਂ। ਇੰਡਸਟਰੀਲਿਸਟ ਦਿਲਪ੍ਰੀਤ ਸਿੰਘ ਬੋਪਾਰਾਏ ਸਾਹਿਬ ਸਟੂਡੀਓ ਆਏ ਨੇ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਐਗਰੀਕਲਚਰ ਐਕਸਪਰਟ ਡਾਕਟਰ ਬਲਦੇਵ ਸਿੰਘ ਜੀ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਤਾਂ ਦਿਲਪ੍ਰੀਤ ਸਿੰਘ ਬੋਪਾਰਾਏ ਸਾਹਿਬ, ਲੱਗਦਾ ਕੀ ਹੈ ਕਿ ਸਰਕਾਰ ਬਜਟ ਲੈ ਕੇ ਆ ਰਹੀ ਹੈ, ਮਨਾਂ ਦੇ ਵਲਵਲੇ ਕੀ ਕਹਿੰਦੇ ਨੇ, ਸਰਕਾਰ ਤੋਂ ਕੋਈ ਡਿਮਾਂਡ, ਕਿਉਂਕਿ ਬਹੁਤ ਕੁਝ ਜਿਹੜੀ ਇੰਡਸਟਰੀ ਮੰਗਦੀ ਹੁੰਦੀ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿਸ਼ਨ ਜੀ।
ਜੀ।
ਜਿਹੜਾ ਬਜਟ ਕੱਲ ਪੇਸ਼ ਹੋਣਾ ਹੈ, ਉਹ ਤੋਂ ਇੰਡਸਟਰੀ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਹਮੇਸ਼ਾ ਉਮੀਦਾਂ ਹੁੰਦੀਆਂ ਨੇ ਇੰਡਸਟਰੀ ਨੂੰ, ਆਸ ਹਮੇਸ਼ਾ ਸਰਕਾਰ ਤੋਂ ਰਹਿੰਦੀ ਹੈ। ਇਸ ਵਾਰ ਵੀ ਸਾਨੂੰ ਆਸ ਹੈ ਕਿ ਸਰਕਾਰ ਐਤਕੀ ਬਜਟ ਦੇ ਵਿੱਚ ਜਿਹੜੀਆਂ ਸਾਡੀਆਂ ਲੌਂਗ ਪੈਂਡਿੰਗ ਡਿਮਾਂਡਸ ਨੇ, ਜਿਹਦੇ ਵਿੱਚ ਸਭ ਤੋਂ ਜ਼ਰੂਰੀ ਸਾਨੂੰ ਹੈਗੀ ਹੈ ਜੀ ਫਰੇਟ ਸਬਸਿਡੀ ਵਾਸਤੇ ਕੋਈ ਐਲੋਕੇਸ਼ਨ ਜੇ ਸਰਕਾਰ ਇਸ ਬਜਟ ਵਿੱਚ ਕਰਦੀ ਹੈ, ਉਹਦੇ ਨਾਲ ਪੰਜਾਬ ਕਿਉਂਕਿ ਲੈਂਡਲੌਕ ਸਟੇਟ ਹੋਣ ਕਰਕੇ ਸਾਨੂੰ ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਭਰਵਾਂ ਹੁੰਗਾਰਾ ਸਾਨੂੰ ਮਿਲ ਜਾਏਗਾ। ਇਹਦੇ ਨਾਲ ਹੀ ਅਸੀਂ ਇੱਕ ਆਸ ਕਰਦੇ ਹਾਂ ਕਿ ਜਿਹੜਾ ਇਨਸੈਂਟਿਵ ਬਜਟ ਹੈ, ਇੱਕ ਅਲੱਗ ਤੋਂ ਫੰਡ ਜਿਹੜਾ ਇੰਡਸਟਰੀ ਨੂੰ ਦੇਣ ਵਾਸਤੇ ਐਲੋਕੇਸ਼ਨ ਕੀਤੀ ਜਾਵੇ, ਜਿਹਦੇ ਵਿੱਚ ਇੰਡਸਟਰੀਅਲ ਇਨਸੈਂਟਿਵਸ ਦੀ ਜਿਹੜੀ ਭਰਪਾਈ ਕਰਨ ਵਾਸਤੇ, ਚਾਹੇ ਉਹ ਸਟੇਟ GST ਵਾਸਤੇ ਜਿਹੜੇ ਇਨਸੈਂਟਿਵ ਦਿੱਤੇ ਹੋਏ ਨੇ, ਉਹਨਾਂ ਦੀ ਪੇਮੈਂਟਸ ਜਿਹੜੀਆਂ ਨੇ ਉਹ ਕਾਫੀ ਡਿਲੇਡ ਹੁੰਦੀਆਂ ਨੇ, ਉਹ ਟਾਈਮ ਸਿਰ ਹੋ ਜਾਣ ਜੇ ਆਪਾਂ ਐਲੋਕੇਸ਼ਨ ਜਿਹੜੀ ਹੁਣੇ ਬਜਟ ਦੇ ਵਿੱਚ ਪ੍ਰੋਪਰ ਰੱਖ ਲਾਂਗੇ। ਇਹਦੇ ਨਾਲ ਇੱਕ ਮੰਗ ਅਸੀਂ ਹੋਰ ਕਰਦੇ ਹਾਂ ਜੀ, ਜਿਹੜੀ ਪਾਵਰ ਸਬਸਿਡੀ ਹੈ, ਕਿਉਂਕਿ ਲੈਂਡ ਲੌਕ ਸਟੇਟ ਹੋਣ ਕਰਕੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਇਨਪੁਟ ਕਾਸਟ ਨੂੰ ਸਾਡੀਆਂ ਵੱਧ ਜਾਂਦੀਆਂ ਨੇ, ਤੇ ਜੇ ਸਾਨੂੰ ਸਰਕਾਰ ਪਾਵਰ ਸਬਸਿਡੀ ਕੁਛ ਦੇ ਰਾਹਤ ਦੇ ਦੇਵੇ, ਜਿੱਦਾਂ ਕਿ ਅਸੀਂ ਸੋਲਰ ਜਨਰੇਸ਼ਨ ਬਹੁਤ ਹੋ ਰਹੀ ਹੈ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਇਸੇ ਤਹਿਤ ਸਾਨੂੰ ਜੇ ਕੋਈ ਪਾਵਰ ਸਬਸਿਡੀ ਦੇ ਦਿੱਤੀ ਜਾਏ ਤੇ ਸਾਡੀ ਇੰਡਸਟਰੀ ਨੂੰ ਬੜਾ ਭਰਵਾਂ ਹੁੰਗਾਰਾ ਮਿਲ ਜਾਏਗਾ। ਇੱਕ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਕੈਪੀਟਲ ਐਕਸਪੈਂਡੀਚਰ ਦਾ ਜਿਹੜਾ ਪੁਸ਼ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਇਨਫਰਾਸਟ੍ਰਕਚਰ ਗਰੋਥ ਜਦ ਤੱਕ ਨਹੀਂ ਆਏਗੀ ਸਟੇਟ ਦੇ ਵਿੱਚ, ਉਹਦੇ ਨਾਲ ਹੀ ਇੱਕ ਨਾ ਕੰਡਿਊਸਿਵ ਐਨਵਾਇਰਮੈਂਟ ਨਿਕਲ ਕੇ ਆਉਂਦਾ ਸਟੇਟ ਦੇ ਵਿੱਚ, ਜਿਹੜੇ ਇੰਡਸਟਰੀਲਿਸਟ ਨੇ ਇਨਵੈਸਟਮੈਂਟ ਕਰਨ ਵਾਸਤੇ ਜ਼ਿਆਦਾ ਪ੍ਰਭਾਵਿਤ ਹੋ ਜਾਂਦੇ ਨੇ।
ਠੀਕ ਹੈ ਅਨਿਲ ਜੀ, ਦੇਖੋ, ਰਾਜ ਸਭਾ ਦੇ ਵਿੱਚ ਵੀ ਸੰਤ ਸੀਚੇਵਾਲ ਨੇ ਜ਼ੀਰੋ ਓਵਰ ਦੇ ਵਿੱਚ ਮੁੱਦਾ ਚੁੱਕਿਆ ਕਿ ਕੇਂਦਰ ਕੁਝ ਮਦਦ ਕਰੇ ਪੰਜਾਬ ਦੀ, ਜਿਸ ਤਰੀਕੇ ਨਾਲ ਕਰਜ਼ਾ ਹੈ। ਤਾਂ ਇੱਕ ਬਜਟ ਇੱਕ ਪਲੈਨਿੰਗ ਹੁੰਦੀ ਹੈ, ਯੋਜਨਾਬੰਦੀ ਹੁੰਦੀ ਹੈ ਪੂਰੇ ਸਾਲ ਦੀ, ਸਰਕਾਰ ਕਿੱਥੇ ਕਿੱਥੇ ਖਰਚੇ ਖਰਚ ਕਰੇਗੀ। ਓਵਰਆਲ ਪੂਰੇ ਪੰਜਾਬ ਦਾ ਤੁਸੀਂ ਸਿਨੈਰੀਓ ਕਿਵੇਂ ਦੇਖ ਰਹੇ ਹੋ?
ਕਿਸ਼ਨ ਜੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਤੇ ਬੋਪਾਰਾਏ ਜੀ ਨੇ ਵੀ ਜੋ ਗੱਲ ਕਹੀ ਹੈ, ਉਹ ਵੀ ਆਪਾਂ ਗੱਲ ਮੰਨਦੇ ਹਾਂ ਕਿ ਇੰਡਸਟਰੀ ਨੂੰ ਵੀ ਕਾਫੀ ਆਸ ਹੁੰਦੀ ਹੈ ਕਿ ਬਜਟ 'ਚ ਸਰਕਾਰ ਕੁਝ ਨਾ ਕੁਝ ਲੈ ਕੇ ਆਏਗੀ।
ਬੋਪਾਰਾਏ ਸਾਹਿਬ, ਆਉਂਗਾ ਤੁਹਾਡੇ ਕੋਲ। ਅਨਿਲ ਜੀ।
ਐਗਰੀਕਲਚਰਲਿਸਟ ਨੂੰ ਵੀ ਇਸ ਗੱਲ ਦੀ ਬੜੀ ਇੱਕ ਇੰਤਜ਼ਾਰ ਰਹਿੰਦਾ ਕਿ ਬਜਟ ਵਿੱਚ ਸ਼ਾਇਦ ਉਹਨੂੰ ਕੁਝ ਮਿਲੇਗਾ। ਲੇਕਿਨ ਜੇ ਅਸੀਂ ਪੰਜਾਬ ਦੀ ਓਵਰਆਲ ਹਾਲਤ ਦੇਖੀਏ ਔਰ ਜਿਹੜਾ ਪਿਛਲਾ ਬਜਟ ਸਰਕਾਰ, ਮਾਨ ਸਰਕਾਰ ਨੇ ਦਿੱਤਾ ਸੀਗਾ, ਉਹ ਬਜਟ 2,03,000 ਕਰੋੜ ਦਾ ਸੀਗਾ। ਤੇ ਜੇ 2,03,000 ਦੇ ਕਰੋੜ ਦੇ ਆਪਾਂ ਬਕਾਇਦਾ ਅੱਗੇ ਜਾ ਕੇ ਡਿਟੇਲ 'ਚ ਐਨਾਲਾਈਜ਼ ਕਰਦੇ ਹਾਂ, ਤਾਂ 2,03,000 ਕਰੋੜ ਦੇ ਬਜਟ ਦੇ ਅਗੇਂਸਟ ਸਰਕਾਰ ਦਾ ਰੈਵਨਿਊ ਸਿਰਫ ਲਗਭਗ 1 ਲੱਖ ਕਰੋੜ ਦਾ ਸੀਗਾ। ਤੇ 1 ਲੱਖ ਕਰੋੜ ਦਾ ਹੀ ਕਰਜ਼ਾ ਸਰਕਾਰ ਚੱਕ ਕੇ 2 ਲੱਖ ਕਰੋੜ ਦੇ ਬਜਟ ਨੂੰ ਐਗਜ਼ੀਕਿਊਟ ਕਰਨ ਦੀ ਕੋਸ਼ਿਸ਼ ਇਸ 24-25 ਚ ਕੀਤੀ ਹੈ। ਫਾਈਨਲ ਕੀ ਹੋਇਆ, ਕਿੰਨਾ ਐਗਜ਼ੀਕਿਊਟ ਹੋਇਆ, ਕਿੰਨਾ ਰੈਵਨਿਊ ਆਇਆ, ਕਿੰਨਾ ਐਸਟੀਮੇਟ ਸੀਗਾ, ਉਹ ਸਾਰਾ ਕੱਲ ਬਜਟ ਆਏਗਾ ਤਾਂ ਉਹ 'ਚ ਪਤਾ ਲੱਗ ਜਾਏਗਾ। ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਇੰਨਾ ਵੱਡਾ ਲੋਨ ਲੈ ਕੇ ਸਰਕਾਰ ਅਗਰ ਕੰਮ ਕਰ ਰਹੀ ਹੈ, ਯਾਨੀ ਕਿ ਅਸੀਂ ਹਰ ਮਹੀਨੇ 3000 ਕਰੋੜ ਦਾ ਲੋਨ ਲੈ ਰਹੇ ਹਾਂ, 35-36 ਹਜ਼ਾਰ ਕਰੋੜ ਰੁਪਏ ਦਾ ਲੋਨ ਅਸੀਂ ਲੈ ਕੇ ਪ੍ਰਦੇਸ਼ ਨੂੰ ਚਲਾ ਰਹੇ ਹਾਂ, ਤੇ ਅਗਰ ਇੰਨੇ ਡੈਟ ਵਿੱਚ ਜਾ ਕੇ ਅਸੀਂ ਸੋਚੀਏ ਕਿ ਸਰਕਾਰ ਸਾਨੂੰ ਕੁਝ ਕੱਲ ਖਾਸ ਦੇ ਦੇਗੀ, ਤੇ ਮੈਨੂੰ ਨਹੀਂ ਲੱਗਦਾ ਕਿ ਇਦਾਂ ਦਾ ਕੁਝ ਚਮਤਕਾਰ ਸਰਕਾਰ ਵੱਲੋਂ ਹੋਏਗਾ। ਔਰ ਰੰਗਲਾ ਪੰਜਾਬ ਦਾ ਸੁਪਨਾ ਫਿਲਹਾਲ ਮੈਨੂੰ ਰਿਐਲਿਟੀ 'ਚ ਨਜ਼ਰ ਨਹੀਂ ਆਉਂਦਾ ਪਿਆ, ਕਿਉਂਕਿ ਇਸ ਸਾਲ ਦੇ ਖਤਮ ਹੁੰਦੇ ਹੁੰਦੇ 3.5 ਲੱਖ ਕਰੋੜ ਤੋਂ ਜ਼ਿਆਦਾ।
ਪਰ ਅਨਿਲ ਜੀ, ਕੋਈ ਸੈਂਟਰ ਕੁਝ ਕਰ ਸਕਦਾ ਹੈ? ਦੇਖੋ, ਪੰਜਾਬ ਦੀ ਸਿਆਸਤ ਦਾ ਮਲਾਲ ਹੈ ਕਿ ਕਰਜ਼ਾ ਕੋਈ ਸ਼ੌਂਕ ਨਾਲ ਨਹੀਂ ਚੜਿਆ। ਭਾਵੇਂ ਖਾੜਕੂਵਾਦ ਵੇਲੇ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਰਮਡ ਫੋਰਸਿਸ ਇੱਥੇ ਆਉਂਦੀਆਂ ਰਹੀਆਂ, ਉਹ ਕਰਜ਼ਾ 6000 ਕਰੋੜ ਤੋਂ ਬਣਦਾ ਬਣਦਾ ਅੱਜ 374 ਪਾਰ ਕਰ ਗਿਆ। ਕਿਉਂਕਿ ਐਫਸੀ ਤੁਹਾਡੇ ਯਾਦ ਹੋਏਗਾ, ਫਾਈਨਾਂਸ ਕਮਿਸ਼ਨ ਦੇ ਸਾਹਮਣੇ ਪੰਜਾਬ ਦੇ ਚੀਫ ਮਿਨਿਸਟਰ ਨੇ ਵੀ 1,32,000 ਕਰੋੜ ਤੋਂ ਜ਼ਿਆਦਾ ਹੀ ਤਜਵੀਜ਼ ਮੰਗੀ ਸੀ।
ਬਿਲਕੁਲ ਜੀ, ਮੈਂ ਤੁਹਾਡੇ ਨਾਲ ਇਸ ਗੱਲ ਤੋਂ ਸਹਿਮਤ ਹਾਂ, ਕਿਉਂਕਿ ਪੰਜਾਬ ਦਾ ਜਿਹੜਾ ਕੰਟਰੀਬਿਊਸ਼ਨ ਹੈ ਦੇਸ਼ ਵਾਸਤੇ, ਚਾਹੇ ਉਹ ਵੀਟ ਔਰ ਪੈਡੀ ਨੂੰ ਲੈ ਕੇ ਕਰ ਲਈਏ, ਚਾਹੇ ਡਿਫੈਂਸ ਸਰਵਿਸ ਨੂੰ ਲੈ ਕੇ ਚੱਲ ਕਰ ਲਈਏ, ਜਾਂ ਅਸੀਂ ਬਾਰਡਰ ਸਟੇਟ ਹੋਣ ਦੇ ਨਾਤੇ ਪੰਜਾਬ ਜਿਹੜਾ ਪਾਕਿਸਤਾਨ ਤੋਂ ਚੈਲੰਜ ਹੈ ਉਹਨੂੰ ਲੈ ਕੇ ਕਰ ਲਈਏ, ਇਸ 'ਚ ਕੋਈ ਦੋਰਾਏ ਨਹੀਂ ਹੈ ਕਿ ਸੈਂਟਰ ਨੂੰ ਆਪਣਾ ਜ਼ਿੰਮੇਵਾਰੀ ਸਮਝ ਕੇ ਪੰਜਾਬ ਨੂੰ ਇਸ ਫਿਸਕਲ ਡੈਫਿਸਿਟ ਤੋਂ ਬਾਹਰ ਕੱਢਣਾ ਚਾਹੀਦਾ ਹੈ। ਇਸ 'ਚ ਕੋਈ ਦੋਰਾਏ ਨਹੀਂ ਹੈ। ਲੇਕਿਨ ਦਿੱਕਤ ਇੱਥੇ ਇਹ ਹੈ ਕਿ ਇੱਥੇ ਡਬਲ ਇੰਜਨ ਸਰਕਾਰ ਨਹੀਂ ਹੈ, ਤਾਂ ਪੋਲੀਟੀਕਲ ਇਕੁਏਸ਼ਨ ਅਸੀਂ ਵੀ ਜਾਣਦੇ, ਤੁਸੀਂ ਵੀ ਜਾਣਦੇ ਹੋ, ਤੇ ਉਹ ਚੀਜ਼ ਜਿਹੜੀ ਹੈ, ਨੋ ਡਾਊਟ ਸਟੇਟ ਨੂੰ ਆਪਣੀ ਮੰਗ ਰੱਖਣੀ ਚਾਹੀਦੀ ਹੈ, ਉਹਦਾ ਰਾਈਟ ਹੈ। ਲੇਕਿਨ ਕਿਆ ਸੈਂਟਰ ਗਵਰਨਮੈਂਟ ਉਸ ਚੀਜ਼ ਨੂੰ ਤਵੱਜੋ ਦਿੰਦੀ ਹੈ, ਨਹੀਂ ਦਿੰਦੀ, ਅੱਜ ਦੀ ਡੇਟ 'ਚ ਤਾਂ ਨਜ਼ਰ ਨਹੀਂ ਆ ਰਿਹਾ ਮੈਨੂੰ ਕਿਤੇ ਵੀ।
ਹੂੰ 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 ਅੱਛਾ ਬੋਪਾਰਾਏ ਸਾਹਿਬ, ਇੰਡਸਟਰੀ ਨੂੰ ਨਾ ਬਹੁਤ ਉਮੀਦਾਂ ਹੁੰਦੀਆਂ ਨੇ, ਜਿਵੇਂ ਮੈਂ ਪਹਿਲਾ ਸਵਾਲ ਕੀਤਾ ਸੀ, ਕੋਈ ਸਪੈਸੀਫਿਕਲੀ ਕੋਈ ਡਿਮਾਂਡ ਹੋਏ। ਦੇਖੋ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਖਾਸ ਕਰਕੇ ਸਰਕਾਰ ਹਾਲ ਹੀ ਦੀ ਘੜੀ 'ਚ ਚਰਚਾਵਾਂ ਕਰ ਰਹੀ ਸੀ ਕਿ ਤਕਰੀਬਨ 90,000 ਕਰੋੜ ਰੁਪਏ ਦੀ ਇਨਵੈਸਟਮੈਂਟ ਪੰਜਾਬ ਦੇ ਵਿੱਚ ਹੋਈ ਹੈ, ਤਾਂ 2,03,000 ਕਰੋੜ ਦੇ ਰੀਸੈਂਟਲੀ ਬਜਟ ਜਿਹੜਾ ਪਿਛਲੇ ਸਾਲ ਪੇਸ਼ ਕੀਤਾ, ਉਸ ਦਾ ਜ਼ਿਕਰ ਵੀ ਅਨਿਲ ਜੀ ਨੇ ਕੀਤਾ।
ਜਿੱਦਾਂ ਜੀ ਅਨਿਲ ਸ਼ਰਮਾ ਜੀ ਨੇ ਗੱਲ ਕੀਤੀ ਹੈ ਕਿ ਜਿਹੜੀ ਸਾਡੀ state the debt to gross state domestic product ਹੈਗਾ, ਉਹ ਰੇਸ਼ੋ ਸਾਡੀ 46.6% ਤੇ ਚਲੇਗੀ, ਜਿਹੜੀ ਕਿ ਦੇਸ਼ ਦੇ ਵਿੱਚ second most debted state of India ਬਣ ਗਈ ਹੈ ਆਪਣੀ ਸਟੇਟ। ਇਸ ਸਰਕਲ ਚੋਂ ਪੰਜਾਬ ਨੂੰ ਜੇ ਕੱਢ ਸਕਦੀ ਹੈ ਤਾਂ ਪੰਜਾਬ ਦੀ ਇੰਡਸਟਰੀ ਕੱਢ ਸਕਦੀ ਹੈ। ਸੋ ਪੰਜਾਬ ਦੀ ਇੰਡਸਟਰੀ ਦੀ ਜੇ ਸਰਕਾਰ ਅੱਜ ਬਾਂਹ ਫੜਦੀ ਹੈ, ਚਾਹੇ ਉਹ ਫਰੇਟ ਸਬਸਿਡੀ ਦੇ ਰੂਪ ਦੇ ਵਿੱਚ ਹੈ, ਚਾਹੇ ਸਾਨੂੰ ਕੈਪੀਟਲ ਐਕਸਪੈਂਡੀਚਰ ਦੇ ਵਿੱਚ ਹੀ ਜੇ ਸਟੇਟ ਦੇ ਵਿੱਚ ਇਨਫਰਾਸਟ੍ਰਕਚਰ ਗਰੋਥ ਹੀ ਆ ਜਾਏਗੀ ਨਾ, ਉਹਦੇ ਨਾਲ ਹੀ ਪੰਜਾਬੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਉਹ ਆਪਣੀ ਇਨਵੈਸਟਮੈਂਟ ਜ਼ਰੂਰ ਪੰਜਾਬ ਦੇ ਵਿੱਚ ਲੈ ਕੇ ਆਣਗੇ। ਉਹਦੇ ਨਾਲ ਜਿਹੜੀ ਇੰਡਸਟਰੀ ਨੂੰ ਭਰਵਾਂ ਹੁੰਗਾਰਾ ਪਹਿਲਾਂ ਵੀ ਮਿਲਦਾ ਰਿਹਾ ਤੇ ਅੱਗੇ ਵੀ ਮਿਲਦਾ ਰਹੇਗਾ। ਇਹਦੇ ਨਾਲ ਹੀ ਇੱਕ ਸਕਿੱਲ ਡਿਵੈਲਪਮੈਂਟ ਦੇ ਉੱਤੇ ਜੇ ਸਾਡੀ ਸਰਕਾਰ ਕੁਝ ਐਕਸਟਰਾ ਐਲੋਕੇਸ਼ਨ ਕਰਕੇ ਆਂਦੀ ਹੈ, ਜਿਹਦੇ ਨਾਲ ਇੰਡਸਟਰੀ ਨੂੰ ਸਭ ਤੋਂ ਵੱਡੀ ਪ੍ਰੋਬਲਮ ਫੇਸ ਹੁੰਦੀ ਹੈ ਮੈਨ ਪਾਵਰ ਸ਼ਾਰਟੇਜ। ਉਹ ਮੈਨ ਪਾਵਰ ਹੈ ਜੀ ਸਕਿਲਡ ਮੈਨ ਪਾਵਰ ਦੀ। ਜੇ ਸਕਿਲਡ ਮੈਨ ਪਾਵਰ ਸਾਡੇ ਕੋਲ ਤਾਂ ਹੀ ਆਏਗੀ ਜੇ ਸਾਡੇ ਕੋਲ ਸਕਿੱਲ ਡਿਵੈਲਪਮੈਂਟ ਦੇ ਉੱਤੇ ਅਸੀਂ ਅੱਜ ਕੰਮ ਕਰਨਾ ਸ਼ੁਰੂ ਕਰਾਂਗੇ, ਤਾਂ ਹੀ ਜਿਹੜੇ ਬੱਚੇ ਅੱਜ ਸਕੂਲਾਂ ਕਾਲਜਾਂ ਚੋਂ ਨਿਕਲ ਕੇ ਆ ਰਹੇ ਨੇ ਉਹ ਇੰਪਲੋਏਬਲ ਬਣਨਗੇ। ਉਹਦੇ ਨਾਲ ਹੀ ਸਾਨੂੰ ਸਟੇਟ ਦੇ ਵਿੱਚ ਜਿਹੜੀ ਇੰਨੀ ਹਾਈ ਅਨਇੰਪਲੋਇਮੈਂਟ ਹੈਗੀ ਹੈ, ਉਹਨੂੰ ਵੀ ਠੱਲ ਪਏਗੀ। ਇਹਦੇ ਨਾਲ ਆਪਾਂ ਸਟੇਟ ਨੂੰ ਇਸ ਜਿਹੜੇ 3.78 ਲੱਖ ਕਰੋੜ ਦਾ ਜਿਹੜਾ ਕਰਜ਼ਾ ਸਾਡੀ ਸਟੇਟ ਤੇ ਹੈਗਾ, ਇਹਨੂੰ ਆਪਾਂ ਕਿਤੇ ਨਾ ਕਿਤੇ ਕੰਟਰੋਲ ਕਰ ਸਕਾਂਗੇ ਤੇ ਇਹ ਤੋਂ ਬਾਹਰ ਵੀ ਆ ਸਕਾਂਗੇ।
ਠੀਕ ਹੈ ਅਨਿਲ ਜੀ, ਕੈਪੀਟਲ ਐਕਸਪੈਂਡੀਚਰ ਦਾ ਜ਼ਿਕਰ ਨਾ ਬੋਪਾਰਾਏ ਸਾਹਿਬ ਨੇ ਕੀਤਾ, ਪੰਜਾਬ ਦੇ ਵਿੱਚ ਕਿੰਨੀ ਫਿਗਰ ਰੱਖਣੀ ਚਾਹੀਦੀ ਹੈ ਕਿ ਥੋੜਾ ਮੋਟਾ ਜਿਹੜਾ ਰਿਲੀਫ ਕਰਜ਼ੇ ਵਾਲੇ ਪਾਸੇ ਵੀ ਮਿਲੇ, ਪੰਜਾਬ ਦੀ ਇਕਨੋਮੀ ਵੀ ਬੂਸਟ ਕਰੇ, ਆਰਥਿਕ ਚੈਲੰਜ ਵੀ ਜਿਹੜੇ ਉਹ ਦੂਰ ਹੋਣ?
ਕਿਸ਼ਨ ਜੀ, ਦੇਖੋ, ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਦੇ ਨਾਮ ਤੇ ਬਿਲਕੁਲ ਹੀ ਘੱਟ ਜਾਂ ਬਹੁਤ ਹੀ ਛੋਟਾ ਜਿਹਾ ਅਮਾਉਂਟ ਸਪੈਂਡ ਕੀਤਾ ਜਾ ਰਿਹਾ ਹੈ, ਜਿਹੜਾ ਕਿ ਬਹੁਤ ਹੀ ਸੋਚਣ ਔਰ ਵਿਚਾਰਨ ਦਾ ਵਿਸ਼ਾ ਹੈ, ਕਿਉਂਕਿ ਪੰਜਾਬ 'ਚ ਕੈਪੀਟਲ ਐਕਸਪੈਂਡੀਚਰ ਉੱਤੇ ਬਹੁਤ ਘੱਟ ਖਰਚਾ ਹੋ ਰਿਹਾ ਹੈ, 7000 ਕਰੋੜ ਦੇ ਆਸ-ਪਾਸ ਤੱਕ।
ਅਨਿਲ ਜੀ, ਅਨਿਲ ਜੀ, ਮੈਨੂੰ ਸੁਣ ਪਾ ਰਹੇ ਹੋ?
ਹਾਂਜੀ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ?
ਕਰੋ, ਹੁਣ ਕੰਪਲੀਟ ਕਰੋ, ਪਹਿਲਾਂ ਜ਼ਰਕ ਆ ਗਿਆ ਪਲੀਜ਼।
ਕਿਸ਼ਨ ਜੀ, ਆਵਾਜ਼ ਆ ਰਹੀ ਹੈ? ਹਾਂ, ਤੁਸੀਂ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰ ਰਹੇ ਸੀ ਪੰਜਾਬ 'ਚ, ਤੇ ਕੈਪੀਟਲ ਐਕਸਪੈਂਡੀਚਰ ਦੇ ਨਾਂ ਤੇ ਪੰਜਾਬ 'ਚ ਬਹੁਤ ਘੱਟ ਖਰਚਾ ਹੋ ਰਿਹਾ, ਜਿਹੜਾ ਕਿ ਅੱਗੇ ਵਧਣਾ ਚਾਹੀਦਾ ਹੈ।
ਜੀ ਜੀ
ਤੇ ਮੈਂ ਮੰਨਦਾ ਕਿ ਸਰਕਾਰ ਨੂੰ ਇਸ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜੇ ਕੈਪੀਟਲ ਐਕਸਪੈਂਡੀਚਰ ਹੋਏਗਾ, ਇੱਕ ਪਾਸੇ ਪ੍ਰਦੇਸ਼ ਦੀ ਜਿਹੜੀ ਇਨਫਰਾਸਟ੍ਰਕਚਰ ਬੈਟਰ ਹੋਏਗੀ, ਨਾਲ ਦੀ ਨਾਲ ਇਕਨੋਮੀ ਦੇ ਅੰਦਰ ਪੈਸਾ ਵੀ ਆਏਗਾ, ਤੇ ਜਦੋਂ ਇਕਨੋਮੀ ਦੇ ਅੰਦਰ ਪੈਸਾ ਆਏਗਾ, ਲੋਕਾਂ ਦੀ ਜੇਬ 'ਚ ਪੈਸਾ ਜਾਏਗਾ, ਉੱਥੋਂ ਡਿਮਾਂਡ ਕ੍ਰੀਏਟ ਹੋਏਗੀ, ਡਿਮਾਂਡ ਕ੍ਰੀਏਟ ਹੋਏਗੀ ਤੇ ਨੈਚੁਰਲੀ ਇੰਡਸਟਰੀ ਨੂੰ ਵੀ ਬੂਮ ਮਿਲੇਗਾ। ਇਸ ਕਰਕੇ ਇੱਕ ਸਾਈਕਲ ਹੈ ਇਕਨੋਮਿਕ ਦਾ ਜਿਹਦੇ 'ਚ ਪੈਸਾ ਰਨ ਕਰੇਗਾ, ਮੂਵ ਕਰੇਗਾ। ਲੇਕਿਨ ਫਿਲਹਾਲ ਜੋ ਪੰਜਾਬ ਦੀ ਫਾਈਨੈਂਸ਼ੀਅਲ ਹਾਲਤ ਹੈ, ਜਦ ਤੱਕ ਸੈਂਟਰ ਗਵਰਨਮੈਂਟ ਤੋਂ ਕੋਈ ਖਾਸ ਰਿਆਇਤ ਪੰਜਾਬ ਨੂੰ ਨਹੀਂ ਮਿਲ ਜਾਂਦੀ ਜਾਂ ਕੈਪੀਟਲ ਐਕਸਪੈਂਡੀਚਰ ਉੱਤੇ ਸੈਂਟਰ ਗਵਰਨਮੈਂਟ ਵੱਲੋਂ ਕੋਈ ਪਹਿਲ, ਨੋ ਡਾਊਟ ਕੁਝ ਜਗ੍ਹਾ ਤੇ ਜਿਵੇਂ ਰੋਡਸ ਐਂਡ ਬ੍ਰਿਜਸ ਦੇ ਵਿੱਚ ਕੁਝ ਕੰਮ ਹੋਇਆ ਪੰਜਾਬ ਦੇ ਅੰਦਰ, ਬਟ ਉਹ ਇਸ ਲੈਵਲ ਦਾ ਨਹੀਂ ਹੈ ਕਿ ਜਿਹੜਾ ਪੰਜਾਬ ਦੀ ਇਕਨੋਮੀ ਨੂੰ ਬੂਮ ਕਰ ਸਕੇ। ਤੇ ਇਸ ਕਰਕੇ ਕੈਪੀਟਲ ਐਕਸਪੈਂਡੀਚਰ ਨੂੰ ਨੋ ਡਾਊਟ ਤਵੱਜੋ ਦੇਣੀ ਚਾਹੀਦੀ ਹੈ ਸੈਂਟਰ ਸਟੇਟ ਗਵਰਨਮੈਂਟ ਨੂੰ ਕਿ ਉਹਦੇ ਚ ਕੁਝ ਹੋਰ ਜ਼ਿਆਦਾ ਇਜ਼ਾਫਾ ਕੀਤਾ ਜਾਵੇ। ਜੇ ਪਿਛਲੇ ਸਾਲ 7-8 ਹਜ਼ਾਰ ਕਰੋੜ ਦਾ ਪ੍ਰੋਵੀਜ਼ਨ ਸੀ, ਉਹ ਇਸ ਵਾਰ ਵੱਧ ਕੇ ਮੇਰੇ ਹਿਸਾਬ ਨਾਲ 15-20 ਹਜ਼ਾਰ ਕਰੋੜ ਦੇ ਆਸ-ਪਾਸ ਹੋਣਾ ਚਾਹੀਦਾ ਹੈ। ਪਰ ਮੈਨੂੰ ਨਹੀਂ ਲੱਗਦਾ ਇਹ ਸਿਚੁਏਸ਼ਨ ਕੱਲ ਦੇ ਬਜਟ 'ਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ।
ਠੀਕ ਹੈ ਬੋਪਾਰਾਏ ਸਾਹਿਬ, ਜਿਵੇਂ ਦੇਖ ਰਹੇ ਹੋ ਕਿ 8 ਤੋਂ ਉਹਨਾਂ ਨੇ 16 18 ਦੀ ਗੱਲ ਕੀਤੀ ਹੈ ਕਿ 18,000 CR ਤੱਕ ਟਿਕਟ ਹੋਣਾ ਚਾਹੀਦਾ ਹੈ ਜਿਹੜੇ ਕੈਪੀਟਲ ਐਕਸਪੈਂਡੀਚਰ ਹੈ। ਸੁਭਾਵਿਕ ਗੱਲ ਹੈ ਕਿ ਇਨਫਰਾਸਟ੍ਰਕਚਰ ਹੋਰ ਵਧੇਗਾ। ਹਾਲਾਂਕਿ ਕੱਲ ਤੋਂ ਬਜਟ ਜਿਹੜਾ ਪੇਸ਼ ਟੇਬਲ ਕੀਤਾ ਜਾਣਾ, ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਦੀ ਵੱਡੀ ਭੂਮਿਕਾ ਹੋਏਗੀ। ਬਹੁਤ ਉਮੀਦਾਂ ਨੇ ਪੂਰੇ ਪੰਜਾਬ ਨੂੰ।
ਇਹ ਬਹੁਤ ਅੱਛੀ ਗੱਲ ਹੈ ਜੀ, ਜੇ ਕੈਪੀਟਲ ਐਕਸਪੈਂਡੀਚਰ ਦੇ ਵਿੱਚ ਬਜਟ ਵੱਧਦਾ ਤੇ ਉਹਦੇ ਨਾਲ ਡੈਫੀਨੇਟਲੀ ਇੰਪੈਕਟ ਅੱਗੇ ਆਏਗਾ। ਪਰ ਇਹਦੇ ਨਾਲ ਇੱਕ ਹੈ ਜੀ, ਐਲੋਕੇਸ਼ਨ ਇੱਕ ਐਸਪੈਕਟ ਹੈ। ਐਲੋਕੇਸ਼ਨ ਤੋਂ ਬਾਅਦ ਉਹ ਜਿਹੜਾ ਬਜਟ ਆਪਾਂ ਐਲੋਕੇਟ ਕਰ ਲਿਆ, ਉਹਦੀ ਇੰਪਲੀਮੈਂਟੇਸ਼ਨ ਵੀ ਹੋਣੀ ਚਾਹੀਦੀ ਹੈ। ਉਹ ਪੈਸਾ ਐਕਚੁਅਲ ਦੇ ਵਿੱਚ ਇਨਫਰਾਸਟ੍ਰਕਚਰ ਦੇ ਵਿੱਚ ਲੱਗਣਾ ਵੀ ਚਾਹੀਦਾ, ਜਿਹਦੇ ਨਾਲ ਆਪਾਂ ਜਿੱਥੇ ਸਿਟੀਜ਼ਨਸ ਨੂੰ ਸਹੂਲਤਾਂ ਦੇਵਾਂਗੇ, ਉਹਦੇ ਨਾਲ ਹੀ ਸਾਨੂੰ ਰੈਵਨਿਊ ਵੀ ਜਨਰੇਟ ਉੱਥੋਂ ਤਾਂ ਹੀ ਆਣਾ। ਇਸ ਕਰਕੇ capital expenditure allocation and disbursement ਦੋਨੋਂ ਹੀ ਬੜੀਆਂ ਇੰਪੋਰਟੈਂਟ ਅਹਿਮ ਚੀਜ਼ਾਂ ਬਣ ਜਾਂਦੀਆਂ ਨੇ।
ਠੀਕ ਹੈ ਅਨਿਲ ਜੀ।
ਕਿਸ਼ਨ ਜੀ, ਲਾਸਟ ਟਾਈਮ ਮੈਨੂੰ ਯਾਦ ਹੈ ਜੋ ਚੀਮਾ ਸਾਹਿਬ ਨੇ ਆਪਣਾ ਬਜਟ ਪੇਸ਼ ਕੀਤਾ ਸੀ ਤੇ ਉਹਨਾਂ ਨੇ ਬੜੀ ਛਾਤੀ ਠਪਠਪਾਈ ਸੀ ਆਪਣੀ ਕਿ ਮੈਂ 2 ਲੱਖ ਕਰੋੜ ਤੋਂ ਜ਼ਿਆਦਾ ਦਾ ਬਜਟ ਪੰਜਾਬ ਦਾ ਇਸ ਵਾਰ ਪਹਿਲੀ ਵਾਰ in the history of Punjab ਅਸੀਂ 2 ਲੱਖ ਕਰੋੜ ਤੋਂ ਜ਼ਿਆਦਾ ਦਾ ਬਜਟ ਲੈ ਕੇ ਆਏ ਹਾਂ। ਤੇ ਉਹਦੇ ਉੱਤੇ ਮੈਨੂੰ ਯਾਦ ਹੈ ਮੈਂ ਗੱਲ ਕਹੀ ਸੀ ਤੁਹਾਡੇ ਚੈਨਲ ਤੇ ਕਿ ਉਹ 2 ਲੱਖ ਕਰੋੜ ਬਣਾ ਲਓ ਚਾਹੇ 3 ਲੱਖ ਕਰੋੜ ਬਣਾ ਲਓ, ਮੈਂ ਬੋਪਾਰਾਏ ਜੀ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਚਾਹੇ 3 ਲੱਖ ਕਰੋੜ ਦਾ ਬਜਟ ਕਿਉਂ ਨਾ ਬਣਾ ਲਈਏ, ਲੇਕਿਨ ਉਹਦੀ ਐਗਜ਼ੀਕਿਊਸ਼ਨ ਜਿਹੜੀ ਉਹ ਜ਼ਿਆਦਾ ਇੰਪੋਰਟੈਂਟ ਹੈ। ਐਗਜ਼ੀਕਿਊਸ਼ਨ ਕਿਵੇਂ ਹੋਏਗੀ, ਉਹਦੇ ਰਿਸੋਰਸਿਸ ਕਿੱਥੋਂ ਆਉਣਗੇ, ਪੈਸਾ ਕਿੱਥੋਂ ਆਏਗਾ, ਉਹ ਕੱਲ ਹੁਣ ਬਜਟ ਆ ਜਾਏਗਾ ਤੇ ਦੇਖਾਂਗੇ ਕਿ ਜਿਹੜਾ 2,03,000 ਕਰੋੜ ਦਾ ਬਜਟ ਉਹਨਾਂ ਨੇ ਰੱਖਿਆ ਸੀ ਲਾਸਟ ਈਅਰ, ਉਹਦੇ 'ਚ ਐਕਚੁਅਲ ਐਗਜ਼ੀਕਿਊਸ਼ਨ ਕਿੰਨੀ ਹੋਈ ਹੈ ਕੱਲ, ਉਹ ਦੇਖਣ ਵਾਲੀ ਗੱਲ ਹੋਏਗੀ, ਬੜੀ ਮਜ਼ੇਦਾਰ ਗੱਲ ਹੋਏਗੀ। ਕਿਉਂਕਿ ਮੈਂ ਮੰਨਦਾ ਕਿ ਕੱਲ ਜਿਹੜਾ 2,03,000 ਕਰੋੜ ਦਾ ਬਜਟ ਹੈ ਉਹਨੂੰ ਵਧਾ ਕੇ 2,05,000 ਕਰੋੜ ਜਾਂ 2,07,000 8,000 ਕਰੋੜ ਦੇ ਆਸ-ਪਾਸ ਲੈ ਕੇ ਜਾਣਗੇ। ਜਿਵੇਂ ਕਿ ਇਸ ਵਾਰ ਹਰਿਆਣਾ ਨੇ ਵੀ ਇਹ ਚੀਜ਼ ਕੀਤੀ ਹੈ ਕਿ 1,80,000 ਕਰੋੜ ਦਾ ਬਜਟ 2,05,000 ਕਰੋੜ ਤੇ ਲੈ ਗਏ ਔਰ ਸੈਣੀ ਸਾਹਿਬ ਨੇ ਉੱਥੇ ਬੜੇ ਦਮਖਮ ਦੇ ਨਾਲ ਕਿਹਾ ਕਿ ਅਸੀਂ ਹਰਿਆਣਾ ਦਾ ਬਜਟ ਇੰਨਾ ਕਰ ਦਿੱਤਾ। ਲੇਕਿਨ ਅਗਰ ਅਸੀਂ ਪੰਜਾਬ ਦੇ ਬਜਟ ਨੂੰ ਔਰ ਹਰਿਆਣਾ ਦੇ ਬਜਟ ਨੂੰ ਆਪਸ 'ਚ ਕੰਪੇਅਰ ਕਰੀਏ, ਤੁਸੀਂ ਦੇਖੋਗੇ ਕਿ ਜਿੰਨਾ ਲੋਨ ਪੰਜਾਬ ਲੈ ਰਿਹਾ ਉਨਾ ਹੀ ਲੋਨ ਹਰਿਆਣਾ ਵੀ ਲੈ ਰਿਹਾ ਹੈ, ਔਰ ਜਦਕਿ ਹਰਿਆਣਾ ਦੀ GST collection Punjab ਨਾਲੋਂ ਕਿਤੇ ਜ਼ਿਆਦਾ ਅੱਛੀ ਹੈ। ਤੇ ਯਾਨੀ ਕਹਿਣ ਦਾ ਮਤਲਬ ਹੈ ਕਿ ਹਰਿਆਣਾ ਦੀ ਵੀ ਜਿਹੜੀ ਡੈਟ ਸਟੇਟ GDP ratio ਹੈ, ਬੜੀ ਨਾਜ਼ੁਕ ਹੈ, ਉਹ ਪੰਜਾਬ ਨਾਲੋਂ ਕਿਤੇ ਜ਼ਿਆਦਾ ਬਿਹਤਰ ਨਹੀਂ ਹੈ, ਜਦਕਿ ਉੱਥੇ GST collection better ਹੈ। ਤੇ ਇਸ ਕਰਕੇ ਪੰਜਾਬ ਵਿੱਚ ਵੀ ਆਪਾਂ ਜਦ ਗੱਲ ਕਰਦੇ ਹਾਂ ਕਿ ਵੀ ਸਾਡਾ ਸਭ ਤੋਂ ਵੱਡਾ ਜਿਹੜਾ ਰੈਵਨਿਊ ਦਾ ਇੱਕ ਨੁਕਸਾਨ ਹੁੰਦਾ, ਉਹ GST collection ਨੂੰ ਲੈ ਕੇ ਹੁੰਦਾ ਕਿ GST ਦੀ ਕਲੈਕਸ਼ਨ ਸਾਡੀ ਨਹੀਂ ਵੱਧ ਰਹੀ। ਜੇ ਅਸੀਂ GST ਦੀ ਕਲੈਕਸ਼ਨ ਨੂੰ ਬੈਟਰ ਕਰ ਲਈਏ, ਟ੍ਰਾਂਜੈਕਸ਼ਨ ਨੂੰ ਔਨ ਰਿਕਾਰਡ ਲੈ ਆਈਏ, ਚੋਰੀ ਨੂੰ ਰੋਕ ਲਈਏ, ਕਰਪਸ਼ਨ ਨੂੰ ਰੋਕ ਲਈਏ, ਤਾਂ ਮੈਂ ਸਮਝਦਾ ਕਿ ਪੰਜਾਬ ਵਿੱਚ ਅਸੀਂ ਜਿਹੜੀ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰ ਰਹੇ ਹਾਂ 16,000 ਕਰੋੜ ਜਾਂ 15,000 ਕਰੋੜ ਦੀ, ਜਾਂ freight subsidy to the industry ਦੀ ਗੱਲ ਕਰ ਰਹੇ ਹਾਂ, ਜਾਂ ਫਿਰ ਅਸੀਂ ਇੰਡਸਟਰੀ ਨੂੰ ਥੋੜੀ ਹੈਲਪ ਕਰਨ ਦੀ ਗੱਲ ਕਰ ਰਹੇ ਹਾਂ, ਉਹ ਪੋਸੀਬਲ ਹੋਏਗਾ। ਸਿਰਫ ਜਿਹੜਾ ਚੈਲੰਜ ਹੈ ਉਹ ਇਹੀ ਹੈ ਕਿ ਅੱਜ ਅਸੀਂ 2000 ਕਰੋੜ ਜਾਂ 2200 ਕਰੋੜ ਰੁਪਇਆ ਮਹੀਨੇ ਦਾ ਜਿਹੜਾ GST collection ਕਰ ਰਹੇ ਹਾਂ, ਉਹ ਘੱਟੋ ਘੱਟ 3500 ਕਰੋੜ ਦੇ ਆਸ-ਪਾਸ ਜਾਣਾ ਚਾਹੀਦਾ ਹੈ। ਉਹਦੇ ਨਾਲ ਪੰਜਾਬ ਦੀ ਇਕਨੋਮੀ ਨੂੰ ਕਾਫੀ ਅੱਛਾ ਬੂਮ ਮਿਲ ਸਕਦਾ ਹੈ। ਪਰ ਮੈਨੂੰ ਸਮਝ ਨਹੀਂ ਆ ਰਹੀ ਕਿ GST collection ਪੰਜਾਬ 'ਚ ਕਿਉਂ ਨਹੀਂ ਵੱਧ ਰਹੀ।
ਪਰ ਅਨਿਲ ਜੀ, ਹਰਿਆਣੇ 'ਚ ਇਹ ਵੀ ਤਰਕ ਦਿੱਤਾ ਜਾਂਦਾ ਹੈ ਕਿ NCR ਦੇ ਇਲਾਕੇ ਆ ਜਾਂਦੇ ਨੇ, ਗੁਰੂਗ੍ਰਾਮ ਆ ਜਾਂਦਾ ਹੈ, ਇਸ ਕਰਕੇ ਕਹਿੰਦੇ ਉਹਨਾਂ ਦਾ GST collection ਥੋੜਾ ਜ਼ਿਆਦਾ ਕਲੈਕਟ ਹੁੰਦਾ ਹੈ ਐਜ਼ ਕੰਪੇਅਰ ਟੂ ਪੰਜਾਬ।
ਕਿਸ਼ਨ ਜੀ, ਮੈਂ ਇਸ ਗੱਲ ਤੋਂ ਬਿਲਕੁਲ ਸਹਿਮਤ ਕਰਦਾ ਕਿ NCR ਔਰ ਗੁੜਗਾਉਂ ਦਾ ਉਹਨਾਂ ਨੂੰ ਬੈਨੀਫਿਟ ਮਿਲਦਾ ਹੈ, ਲੇਕਿਨ ਆਪਾਂ ਇਹ ਚੀਜ਼ ਕਿਉਂ ਭੁੱਲ ਜਾਂਦੇ ਹਾਂ ਕਿ GST consumption based tax ਹੈ। ਪੰਜਾਬ ਦੀ ਪਾਪੂਲੇਸ਼ਨ ਵੀ 3 ਕਰੋੜ ਹੈ, ਹਰਿਆਣਾ ਦੀ ਪਾਪੂਲੇਸ਼ਨ ਵੀ 3 ਕਰੋੜ ਹੈ। ਮੈਂ IGST ਦੀ ਸੈਟਲਮੈਂਟ, ਸਟੇਟਾਂ ਦੀ ਜਿਹੜੀ ਸੈਟਲਮੈਂਟ ਹੈ GST ਦੇ ਅੰਦਰ, ਉਹਨੂੰ ਕਰਨ ਦੇ ਬਾਵਜੂਦ ਵੀ ਹਰਿਆਣਾ ਦਾ ਔਰ ਪੰਜਾਬ ਦੇ GST collection 'ਚ ਡੇਢ ਦਾ ਫਰਕ ਹੈ। ਅਗਰ ਪੰਜਾਬ 100 ਰੁਪਏ ਕਲੈਕਟ ਕਰਦਾ ਤਾਂ ਹਰਿਆਣਾ ਨੈਟ ਅਮਾਉਂਟ ਜਿਹੜਾ 150 ਰੁਪਏ ਕਲੈਕਟ ਕਰਦਾ ਹੈ। ਉਹ ਗੈਪ ਤਾਂ ਸਾਨੂੰ ਨਜ਼ਰ ਆਉਂਦਾ ਨਾ, ਉਹ ਗੈਪ ਤੇ ਪੂਰਾ ਹੋਣਾ ਚਾਹੀਦਾ।
ਜੀ
ਉਸ ਗੈਪ 'ਚ ਇੰਨਾ ਵੱਡਾ ਗੈਪ ਕਿਉਂ ਹੈ? ਡੇਢਾ ਜੋ ਹੈ ਕਲੈਕਸ਼ਨ GST ਦੀ ਹਰਿਆਣਾ ਕਰਦਾ ਸਾਡੇ ਨਾਲੋਂ, ਅਸੀਂ ਉਸ ਗੈਪ ਨੂੰ ਤਾਂ ਘੱਟੋ ਘੱਟ ਚੈੱਕ ਕਰ ਸਕਦੇ ਨੇ, ਇੱਥੇ ਇੰਨਾ ਨੁਕਸਾਨ ਕਿਉਂ ਹੈ? ਚਲੋ ਮੈਂ ਮੰਨ ਲੈਂਦਾ ਕਿ NCR ਦੀ ਵਜ੍ਹਾ ਦੇ ਨਾਲ ਜਾਂ ਉੱਥੇ MNC ਹੈ, ਉੱਥੇ ਦੀ ਲੋਕਾਂ ਦੀ ਪਰਚੇਜ਼ਿੰਗ ਪਾਵਰ ਜ਼ਿਆਦਾ ਹੈ, ਉੱਥੇ ਦੇ ਲੋਕ ਕੰਜ਼ੰਪਸ਼ਨ ਜ਼ਿਆਦਾ ਕਰ ਰਹੇ ਹੈ, ਲੇਕਿਨ ਆਪਾਂ ਦੇਖਦੇ ਹਾਂ ਕਿ ਹਰ ਨਵੀਂ ਗੱਡੀ ਤਾਂ ਪੰਜਾਬ 'ਚ ਲਾਂਚ ਹੁੰਦੀ ਹੈ, ਹਰ ਘਰ ਦੇ ਵਿੱਚ NRI Punjab 'ਚ ਬੈਠਾ ਹੋਇਆ ਹੈ, ਤੇ ਪੰਜਾਬ ਦੇ NRI, Punjab ਦੀ ਜਿਹੜੀ ਇਕਨੋਮੀ ਇਸ ਤਰ੍ਹਾਂ ਦੀ ਹੈ ਕਿ ਉੱਥੇ ਹਰ ਪਹਿਲੀ ਗੱਡੀ ਚਾਹੇ BMW ਹੈ ਜਾਂ ਕੋਈ ਵੀ ਹੈ, ਪੰਜਾਬ 'ਚ ਲਾਂਚ ਹੋ ਰਹੀ ਹੈ। ਮੈਡੀਕਲ ਟ੍ਰੀਟਮੈਂਟ ਵਾਸਤੇ ਮੈਡੀਕਲ ਸਾਰਾ NRI Punjab 'ਚ ਆਉਂਦਾ ਹੈ, ਫਿਰ ਸਾਡਾ ਕਲੈਕਸ਼ਨ ਕਿੱਥੇ ਜਾਂਦਾ ਹੈ?
ਠੀਕ ਹੈ। ਬੋਪਾਰਾਏ ਸਾਹਿਬ, ਕਿਵੇਂ ਲੱਗਦਾ? ਦੇਖੋ, ਅਨਿਲ ਜੀ ਕਹਿੰਦੇ ਕਿ GST ਜ਼ਿਆਦਾ ਕਲੈਕਟ ਕਰਨਾ ਚਾਹੀਦਾ, ਪਰ ਉਦਯੋਗਪਤੀ ਬੜੇ ਪਰੇਸ਼ਾਨ ਹੁੰਦੇ ਜਦੋਂ ਰੇਡਸ ਕੰਡਕਟ ਹੁੰਦੀਆਂ ਨੇ, ਹਾਲਾਂਕਿ ਪਿਆਰ ਮੁਹੱਬਤ ਨਾਲ ਜਿਹੜੀ ਗੱਲ ਨਿਬੜ ਜਾਏ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਵੈਸੇ ਤਾਂ ਜੀ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਹੈਗੀ ਹੈ, ਉਹ ਵੱਧ ਤੋਂ ਵੱਧ ਕੰਪਲਾਇੰਟ ਹੁੰਦੀ ਜਾ ਰਹੀ ਹੈ। ਉਹਦੇ ਵਿੱਚ ਇੱਦਾਂ ਦੀਆਂ ਸਾਨੂੰ ਪਰੇਸ਼ਾਨੀਆਂ ਕੋਈ ਨਹੀਂ ਆਉਂਦੀਆਂ ਜਿਹਦੇ ਵਿੱਚ ਕੋਈ ਕਿਤੇ ਇੰਡਸਟਰੀ ਦੇ ਉੱਤੇ ਰੇਡ ਹੈ ਜਾਂ ਕੁਛ ਇੱਦਾਂ ਕੋਈ ਇੰਸਪੈਕਟਰ ਰਾਜ ਹੈ। ਇੱਦਾਂ ਦਾ ਇਨਵਾਇਰਨਮੈਂਟ ਸਾਡੇ ਪੰਜਾਬ 'ਚ ਨਹੀਂ ਹੈਗਾ। ਸਾਡੇ ਕੋਲ GST collection ਨੂੰ ਲੈ ਕੇ ਕੁਝ ਚੀਜ਼ਾਂ ਜਿਹੜੀਆਂ ਸਾਡੀਆਂ ਉਹ GST council ਦੇ ਰਿਲੇਟਡ ਹੈਗੀਆਂ ਨੇ, ਜਿੱਥੇ ਇਨਪੁਟ ਟੈਕਸ ਸਲੈਬਸ ਤੇ ਜਿਹੜੀਆਂ ਆਊਟਗੋਇੰਗ ਟੈਕਸ ਸਲੈਬਸ ਹੈ, ਉਹਨਾਂ ਦੇ ਵਿੱਚ ਕੁਝ ਐਡਜਸਟਮੈਂਟਸ ਕਰਨ ਵਾਲੀਆਂ, ਪਰ ਉਹ ਸਾਰੀ ਜਗ੍ਹਾ ਹੀ ਹੈਗਾ, ਸੋ ਉਹ ਸਟੇਟ ਦਾ ਸਬਜੈਕਟ ਨਹੀਂ ਹੈਗਾ। ਤੇ ਅਸੀਂ ਇਸ ਚੀਜ਼ ਤੋਂ ਸਮਝਦੇ ਹਾਂ ਕਿ ਜਿਹੜਾ ਹਰਿਆਣਾ NCR ਕਰਕੇ ਉਹਨਾਂ ਨੂੰ ਬੈਨੀਫਿਟ ਹੈਗਾ, ਬਟ ਮੋਹਾਲੀ ਵੀ ਅੱਗੇ ਅੱਗੇ ਜਿਸ ਤਰ੍ਹਾਂ IT industry ਇੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਬਹੁਤ ਅੱਛਾ ਬੂਸਟ ਮਿਲ ਰਿਹਾ, ਉਹਦੇ ਨਾਲ ਸਾਡੀ ਜਿਹੜੀ ਟਰਾਈ ਸਿਟੀ ਦੀ ਵਿੱਚ ਪੰਜਾਬ ਦੀ ਕੰਟਰੀਬਿਊਸ਼ਨ ਆ ਰਹੀ ਹੈ GST ਦੇ ਵਿੱਚ, ਉਹਦੇ 'ਚ ਵਾਧਾ ਹੀ ਹੁੰਦਾ ਹਰ ਵਾਰੀ। ਉਹਦੇ ਵਿੱਚ ਫਿਰ ਮੈਂ ਗੱਲ ਕਰਾਂਗਾ ਕਿ ਜੇ ਅਸੀਂ ਜਿਹੜੀਆਂ ਛੋਟੀਆਂ-ਛੋਟੀਆਂ ਪ੍ਰੋਬਲਮਸ ਹੈ ਰਿਲੇਟਡ ਟੂ ਇਨਫਰਾਸਟ੍ਰਕਚਰ, ਜਿੰਨੀ ਜਲਦੀ ਉਹ ਵਧੀਆ ਹੋ ਜਾਣਗੀਆਂ, ਵੇਅਰ ਐਜ਼ ਇਨ ਫਲਾਈਟਸ ਨੇ ਮੋਹਾਲੀ ਦੇ ਏਅਰਪੋਰਟ ਤੋਂ, ਉਹਦੇ ਨਾਲ ਜਿਹੜੀ ਸਾਡੇ ਇੰਡਸਟਰੀ ਨੂੰ ਇੱਥੇ ਹੋਰ ਬੂਸਟ ਮਿਲ ਜਾਏਗਾ। ਇੱਕ ਅਸੀਂ ਮੰਗ ਹੋਰ ਰੱਖਦੇ ਹਾਂ, ਅਸੀਂ ਆਸ ਵੀ ਕਰਦੇ ਹਾਂ ਕਿ ਕੱਲ੍ਹ ਦੇ ਬਜਟ ਦੇ ਵਿੱਚ ਜੇ ਨਵੇਂ ਫੋਕਲ ਪੁਆਇੰਟਸ ਉੱਤੇ ਜੇ ਉਹਦੇ ਵਿੱਚ ਕੋਈ ਬਜਟ ਅਲੱਗ ਤੋਂ ਰੱਖਿਆ ਜਾਵੇ, ਸੋ that ਕਿ ਜਿਹੜੇ ਸਟਾਰਟਅਪਸ ਨੇ, ਜਿਹੜੇ ਨਵੇਂ ਮੁੰਡੇ ਕੁੜੀਆਂ ਸਕੂਲਾਂ ਕਾਲਜਾਂ ਤੋਂ ਪੜ੍ਹ ਕੇ ਬਾਹਰ ਨਿਕਲਦੇ ਨੇ, ਐਂਟਰਪ੍ਰੈਨਿਓਰਸ ਨੇ, ਉਹਨਾਂ ਨੂੰ ਅੱਜ ਦੀ ਡੇਟ 'ਚ ਜੇ ਇੰਡਸਟਰੀ ਲਗਾਉਣੀ ਹੈ, ਉਹਦੀ ਲੈਂਡ ਪ੍ਰਾਈਸ ਮੋਹਾਲੀ ਜਾਂ ਪੰਜਾਬ ਦੀ ਬਹੁਤ ਮਹਿੰਗੀ ਹੈ। ਜੇ ਸਰਕਾਰੀ ਫੋਕਲ ਪੁਆਇੰਟ ਨਵੇਂ ਕੱਢੇ ਜਾਣਗੇ, ਜਿਹਦੇ ਵਿੱਚ ਇੱਕ ਸਬਸਿਡਾਈਜ਼ ਰੇਟ ਦੇ ਉੱਤੇ ਨਵੇਂ ਐਂਟਰਪ੍ਰੈਨਿਓਰਸ ਨੂੰ ਕੋਈ ਫੋਕਲ ਪੁਆਇੰਟ ਦੇ ਵਿੱਚ ਜਗ੍ਹਾ ਦਿੱਤੀ ਜਾਏਗੀ, ਤੇ ਨਵੀਂ ਇੰਡਸਟਰੀ ਨੂੰ ਬਹੁਤ ਵੱਡਾ ਬੜਾਵਾ ਇਹਦੇ ਵਿੱਚ ਮਿਲ ਸਕਦਾ ਹੈ।
ਠੀਕ, ਅਨਿਲ ਜੀ, ਫੋਕਲ ਪੁਆਇੰਟ ਵਾਲੀ ਗੱਲ ਤੇ ਵੀ ਤਰਕ ਦਿਓ, ਫਿਰ ਮੈਂ ਇੱਕ ਹੋਰ ਸਵਾਲ ਕਰਾਂਗਾ ਤੁਹਾਨੂੰ।
ਕ੍ਰਿਸ਼ਨ ਜੀ, ਦੇਖੋ, ਵੈਸੇ ਤਾਂ ਆਪਾਂ ਕਹਿੰਦੇ ਕਿ ਪੰਜਾਬ ਦੀ ਐਗਰੀਕਲਚਰ ਜਿਹੜੀ ਹੈ ਵਰਲਡ 'ਚ ਮੰਨੀ ਜਾਂਦੀ ਹੈ, ਵਰਲਡ ਦੀ ਬੈਸਟ ਐਗਰੀਕਲਚਰ ਹੈ ਔਰ ਮੈਕਸਿਮਮ ਯੀਲਡ ਪੰਜਾਬ ਦੇ ਅੰਦਰ ਆਉਂਦੀ ਹੈ। ਮੈਕਸਿਮਮ ਲੈਂਡ ਜਿਹੜੀ ਹੈ ਉਹ ਐਗਰੀਕਲਚਰ ਬੇਸਡ ਹੈ ਔਰ ਇਰੀਗੇਸ਼ਨ ਦੀ ਬੈਸਟ ਇਰੀਗੇਸ਼ਨ ਸਿਸਟਮ ਪੰਜਾਬ ਦੇ ਅੰਦਰ ਅੱਜ ਦੀ ਡੇਟ 'ਚ ਅਵੇਲੇਬਲ ਹੈ, ਇਸ 'ਚ ਕੋਈ ਡਾਊਟ ਨਹੀਂ ਹੈ। ਬਟ ਹਾਂ, ਮੈਂ ਇੰਡਸਟਰੀ ਦੇ ਅਗੇਂਸਟ ਬਿਲਕੁਲ ਨਹੀਂ, ਇੰਡਸਟਰੀ ਹੋਣੀ ਚਾਹੀਦੀ ਹੈ, ਬਿਨਾਂ ਇੰਡਸਟਰੀ ਤੋਂ ਤਾਂ ਡਿਵੈਲਪਮੈਂਟ ਹੋ ਨਹੀਂ ਸਕਦੀ। ਪੰਜਾਬ ਦੀ ਇੰਡਸਟਰੀ, ਚਾਹੇ ਉਹ ਅੰਮ੍ਰਿਤਸਰ ਦੀ ਗੱਲ ਕਰ ਲਈਏ, ਚਾਹੇ ਜਲੰਧਰ ਦੀ ਗੱਲ ਕਰ ਲਈਏ, ਚਾਹੇ ਲੁਧਿਆਣੇ ਦੀ ਗੱਲ ਕਰ ਲਈਏ, ਫਿਰ ਚਾਹੇ ਮੋਹਾਲੀ ਦੀ ਆਪਾਂ ਗੱਲ ਕਰ ਲਈਏ, ਮੰਡੀ ਗੋਬਿੰਦਗੜ੍ਹ ਦੀ ਗੱਲ ਕਰ ਲਈਏ, ਇੰਡਸਟਰੀ ਨੇ ਬਹੁਤ ਕੰਮ ਕੀਤਾ ਪੰਜਾਬ 'ਚ, ਇੱਕ ਮੇਜਰ ਕੰਟਰੀਬਿਊਸ਼ਨ ਹੈ ਇੰਪਲਾਇਮੈਂਟ ਵਾਸਤੇ ਵੀ ਔਰ GDP ਵਾਸਤੇ ਵੀ। ਬਟ ਅਸੀਂ ਜਿਹੜੀ ਸਟਰੈਂਥ ਹੈ ਪੰਜਾਬ ਦੀ, ਉਹ ਸਾਡਾ ਐਗਰੀਕਲਚਰ ਹੈ ਤੇ ਅਗਰ ਅਸੀਂ ਐਗਰੀਕਲਚਰ ਬੇਸਡ ਇੰਡਸਟਰੀ ਨੂੰ ਹੀ ਬੜਾਵਾ ਦਈਏ, ਉੱਥੇ ਹੀ ਇਨਵੈਸਟਮੈਂਟ ਲੈ ਕੇ ਆਈਏ ਔਰ ਵਰਲਡ ਲੈਵਲ ਦੇ ਯਾਨੀ ਇੰਟਰਨੈਸ਼ਨਲ ਲੈਵਲ ਦੇ ਅਗਰ ਅਸੀਂ ਉੱਥੇ ਇੰਡਸਟਰੀ ਯੂਨਿਟ ਲਗਾਉਂਦੇ ਹਾਂ ਤੇ ਸ਼ਾਇਦ ਉਹ ਪੰਜਾਬ ਦੀ ਸਟਰੈਂਥ ਨੂੰ ਹੋਰ ਜ਼ਿਆਦਾ ਵਧਾਏਗਾ।
ਪਰ ਅਨਿਲ ਜੀ, ਇਸ ਪੂਰੇ ਸਿਨੈਰੀਓ ਦੇ ਵਿੱਚ ਇੱਕ ਮਿਸਮੈਚ ਸ਼ਬਦ ਜਿਹੜਾ ਨਾ ਉਹ ਬੜਾ ਜ਼ਬਰਦਸਤ ਆਪਣੇ ਆਪ 'ਚ ਰੋਲ ਨਿਭਾਉਂਦਾ ਹੈ। ਦੇਖੋ, ਪੰਜਾਬ ਇੱਕ ਰਾਈਪੇਰੀਅਨ ਸਟੇਟ ਹੈ। ਪੰਜਾਬ ਦਾ ਹੜ੍ਹਾਂ ਨੇ ਬੜਾ ਨੁਕਸਾਨ ਕੀਤਾ। ਲੋਕ ਸਭਾ ਦੇ ਵਿੱਚ ਅੰਕੜੇ ਪੇਸ਼ ਕੀਤੇ ਗਏ ਕਿ 1650 ਕਰੋੜ ਰੁਪਇਆ ਪੰਜਾਬ ਦਾ ਨੀਅਰਲੀ ਨੁਕਸਾਨ ਹੋਇਆ। ਵੱਖਰੀ ਗੱਲ ਹੈ ਸੈਂਟਰ ਨੇ ਪੰਜਾਬ ਦੀ ਬਾਂਹ ਫੜੀ ਜਾਂ ਨਾ ਫੜੀ। ਦੂਜਾ ਵੱਡਾ ਇੰਪੈਕਟ ਇਹ ਹੈ ਕਿ ਕਈ ਚੀਜ਼ਾਂ ਜਿਹੜੀਆਂ ਉਹ ਇੰਟਰਕਨੈਕਟ ਹੋ ਗਈਆਂ। ਹਾਲਾਂਕਿ ਤੁਸੀਂ GST ਦੀ ਗੱਲ ਕੀਤੀ, ਸਟੇਟ ਆਪਣੇ ਪੱਧਰ ਤੇ ਰਿਸੋਰਸਿਸ ਕਿਵੇਂ ਪੈਦਾ ਕਰੇ, ਇਹ ਆਪਣੇ ਆਪ 'ਚ ਬਹੁਤ ਵੱਡਾ ਚੈਲੰਜੇਬਲ ਸਿਚੁਏਸ਼ਨ ਹੈ। ਜੇ ਇਸ ਗੱਲ ਤੇ ਤਵੱਜੋ ਦਿੱਤੀ ਜਾਂਦੀ ਹੈ, ਫਿਰ ਇੱਕ ਸੈਕਸ਼ਨ ਹੈ ਫੈਡਰਲਿਜ਼ਮ ਦੀ ਵੀ ਗੱਲ ਕਰਨਗੇ, ਬਹੁਤਾ ਕੁਝ ਪੰਜਾਬ ਦੇ ਹੱਥ ਨਹੀਂ ਹੈ।
ਕ੍ਰਿਸ਼ਨ ਜੀ, ਤੁਹਾਡੀ ਗੱਲ ਕਿਸੇ ਹੱਦ ਤੱਕ ਠੀਕ ਹੈ, ਲੇਕਿਨ ਕਹਿਣ ਦਾ ਮਤਲਬ ਇਹ ਹੈ ਕਿ ਜੇ ਅਸੀਂ ਮੰਨ ਕੇ ਚੱਲੀਏ ਕਿ ਸਾਰੀਆਂ ਕੁਝ ਚੀਜ਼ਾਂ ਠੀਕ ਚੱਲ ਰਹੀਆਂ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ। ਫਿਰ ਆਪਾਂ ਡੈਟ ਕਿਉਂ ਲੈ ਰਹੇ ਹਾਂ? ਅਸੀਂ ਡੈਟ ਜਿੰਨਾ ਲੈ ਰਹੇ ਹਾਂ, ਉਹਨੂੰ ਪ੍ਰੋਪਰ ਯੂਟਿਲਾਈਜ਼ ਨਹੀਂ ਕਰ ਪਾ ਰਹੇ, ਔਰ ਦੇਸ਼ ਦੀ ਜਿਹੜੀ ਪ੍ਰਦੇਸ਼ ਦੀ ਕਲੈਕਸ਼ਨ ਹੈ, ਉਹ ਲਗਾਤਾਰ ਨੀਚੇ ਡਿੱਗਦੀ ਜਾ ਰਹੀ ਹੈ। ਲੋਨ ਤੇ ਲੋਨ ਚੜ੍ਹੀ ਜਾਂਦਾ, ਲੋਨ ਤੇ ਲੋਨ ਵਧੀ ਜਾਂਦਾ। ਤੇ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਤਾਂ ਮਿਸਮੈਚ ਹੈ ਨਾ। ਤੇ ਚਾਹੇ ਉਹ GST ਦੀ ਕਲੈਕਸ਼ਨ ਨੂੰ ਲੈ ਕੇ ਗੱਲ ਕਰ ਲਈਏ, ਚਾਹੇ ਇੰਡਸਟਰੀ ਦੀ ਆਊਟਪੁੱਟ ਨੂੰ ਲੈ ਕੇ ਗੱਲ ਕਰ ਲਈਏ, ਜਾਂ ਅਸੀਂ NRI ਦੇ ਉੱਤੇ ਜਿਹੜੀ ਸਾਨੂੰ ਬੈਨੀਫਿਟ ਹੋ ਸਕਦਾ ਸੀ ਉਹਨੂੰ ਨਹੀਂ ਇਨਕੈਸ਼ ਕਰ ਪਾ ਰਹੇ, ਅਸੀਂ ਮੈਡੀਕਲ ਟੂਰਿਜ਼ਮ ਨੂੰ ਡਿਵੈਲਪ ਨਹੀਂ ਕਰ ਪਾ ਰਹੇ, ਅਸੀਂ ਰਿਲੀਜੀਅਸ ਟੂਰਿਜ਼ਮ ਨੂੰ ਡਿਵੈਲਪ ਨਹੀਂ ਕਰ ਪਾ ਰਹੇ। ਕੁੰਭ ਲੱਗਿਆ, ਕੁੰਭ 'ਚ 60 ਕਰੋੜ ਲੋਕ, ਯਾਨੀ ਕਿ ਅੱਧਾ ਹਿੰਦੁਸਤਾਨ ਕੁੰਭ 'ਚ ਨਹਾ ਗਿਆ ਤੇ ਜਾਂ ਯੂਪੀ ਨੂੰ ਤੇ ਬੈਨੀਫਿਟ ਮਿਲਿਆ ਨਾ। ਤੇ ਅਸੀਂ ਪੰਜਾਬ 'ਚ ਇੱਦਾਂ ਦੇ ਕੁਝ ਇਵੈਂਟਸ ਨੂੰ ਇਨੋਵੇਟਿਵ ਆਈਡੀਆ ਲੈ ਕੇ, ਚਾਹੇ ਅਸੀਂ ਉਹ ਸਟਾਰਟਅਪ ਦੇ ਥਰੂ ਕਰੀਏ, ਚਾਹੇ ਇੰਡਸਟਰੀ ਨੂੰ ਬੜਾਵਾ ਦਈਏ। ਫੋਕਲ ਪੁਆਇੰਟ ਇੱਕ ਇਨਫਰਾਸਟ੍ਰਕਚਰ ਹੈ ਇੰਡਸਟਰੀ ਵਾਸਤੇ। ਬਹੁਤ ਸਾਰੇ ਫੋਕਲ ਪੁਆਇੰਟਾਂ ਦੀ ਹਾਲਤ ਇੰਨੀ ਖਰਾਬ ਹੈ, ਤੁਸੀਂ ਪੁੱਛ ਨਹੀਂ ਸਕਦੇ ਕਿ ਗੱਡੀ ਜਾਂ ਟਰੱਕ ਤਾਂ ਬਹੁਤ ਦੂਰ ਦੀ ਗੱਲ, ਆਦਮੀ ਪੈਦਲ ਨਹੀਂ ਚੱਲ ਸਕਦਾ। ਔਰ ਇਹੀ ਹਾਲ ਕੁਝ ਲਗਭਗ ਅਗਰ ਤੁਸੀਂ ਬਹਾਦੁਰਗੜ੍ਹ, ਗੁੜਗਾਉਂ ਦੇ ਜਿਹੜਾ ਕਿ ਉਹਨਾਂ ਦਾ ਫੁੱਟਵੇਅਰ ਪਾਰਕ ਹੈ, ਉਹਦੀ ਦੇਖੋ ਤਾਂ ਉੱਥੇ ਵੀ ਉਹੀ ਹਾਲ ਹੈ। ਉੱਥੇ ਵੀ ਇੰਡਸਟਰੀ ਏਰੀਆ ਤੁਹਾਨੂੰ ਸੜਕ ਨਹੀਂ ਮਿਲਦੀ, ਖੱਡੇ ਹੀ ਮਿਲਦੇ ਆ ਜਾਂ ਮਿੱਟੀ ਮਿਲਦੀ ਹੈ। ਲੇਕਿਨ ਕਹਿਣ ਦਾ ਮਤਲਬ ਹੈ ਕਿ ਕੁਛ ਨਾ ਕੁਛ ਤੇ ਮੈਕੈਨਿਜ਼ਮ ਹੈ ਕਿ ਜਿਹੜਾ ਉਹ ਸਾਡੇ ਤੋਂ ਜ਼ਿਆਦਾ GST collection ਕਰ ਰਹੇ ਹੈ ਔਰ ਅਸੀਂ ਉਹ GST collection ਨਹੀਂ ਕਰ ਪਾ ਰਹੇ। ਹਰ ਚੀਜ਼ ਤਾਂ 18% ਜਾਂ 28% ਤੇ ਨਹੀਂ ਹੈਗੀ ਹੈ, ਕਾਫੀ ਚੀਜ਼ਾਂ 5%, 12% ਤੇ ਵੀ ਹੈਗੀਆਂ। ਸਾਡੇ ਲੋਕਾਂ ਦੀ ਹੈਬਿਟਸ ਜਿਹੜੀਆਂ ਖਾਣ ਪੀਣ ਦੀਆਂ, ਉਹ ਬਰਾਬਰ ਦੀਆਂ, ਇੱਕੋ ਜਿਹੀਆਂ ਹੈਗੀਆਂ। ਮੇਰਾ ਕਹਿਣਾ, ਮੇਰਾ ਸਿੰਪਲੀ ਮਤਲਬ ਇਹ ਹੈ ਕਿ ਪੰਜਾਬ ਦੀ ਜਿਹੜੀ ਸਟਰੈਂਥ ਹੈ, ਚਾਹੇ ਉਹ ਐਗਰੀਕਲਚਰ ਹੈ, ਚਾਹੇ ਸਾਡੀ ਉਹ ਸਪੋਰਟਸ ਇੰਡਸਟਰੀ ਹੈ, ਚਾਹੇ ਉਹ ਲੁਧਿਆਣਾ ਦੀ ਟੈਕਸਟਾਈਲ ਇੰਡਸਟਰੀ ਹੈ, ਜਾਂ ਫਿਰ ਸਾਡੇ NRI ਹੈ, ਅਸੀਂ ਕਿਤੇ ਉਹਨਾਂ ਨੂੰ ਉਸ ਲੈਵਲ ਤੱਕ ਯੂਜ਼ ਨਹੀਂ ਕਰ ਪਾ ਰਹੇ ਜਿਹੜੇ ਕਿ ਯੂਜ਼ ਹੋ ਸਕਦੇ ਆ। ਸਾਡਾ ਬੱਚੇ ਜਿਹੜੇ ਆ ਲਗਾਤਾਰ ਫੋਰਨ ਜਾ ਰਹੇ ਆ। ਹੁਣ ਠੀਕ ਹੈ, ਥੋੜੀ ਬਹੁਤ ਕੈਨੇਡਾ 'ਚ ਪ੍ਰੋਬਲਮ ਆਈ ਤੇ ਬੱਚਿਆਂ ਦੀ ਜਾਣ ਦੀ ਸੰਖਿਆ ਥੋੜੀ ਘਟ ਗਈ ਹੈ, ਬਟ ਫਿਰ ਵੀ ਸਾਡਾ ਬੱਚਾ ਬਾਹਰ ਜਾ ਰਿਹਾ ਔਰ ਇੱਕ ਬਹੁਤ ਜ਼ਿਆਦਾ ਵੱਡਾ ਅਮਾਉਂਟ ਜਿਹੜਾ ਉਹ ਆਪਣੇ ਨਾਲ ਫੋਰਨ 'ਚ ਲੈ ਕੇ ਜਾਂਦਾ ਹੈ। ਅਸੀਂ ਕਿਉਂ ਨਹੀਂ ਸਕਿੱਲ ਡਿਵੈਲਪਮੈਂਟ ਦੇ ਥਰੂ, ਜਿਵੇਂ ਬਾਪਾ ਰਾਜ ਜੀ ਨੇ ਵੀ ਕਿਹਾ ਕਿ ਸਕਿੱਲ ਡਿਵੈਲਪਮੈਂਟ ਦੇ ਥਰੂ ਅਸੀਂ ਉਹਨਾਂ ਨੂੰ ਇੱਥੇ ਰਿਟੇਨ ਕਰੀਏ, ਆਪਣੇ ਬਲੱਡ ਨੂੰ, ਆਪਣੇ ਬ੍ਰੇਨ ਨੂੰ, ਔਰ ਅਸੀਂ ਉਹ ਪੰਜਾਬ ਦੀ ਇਕੋਨਮੀ ਵਿੱਚ ਲਗਾਈਏ, ਔਰ ਤਾਂ ਕਿ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਪੰਜਾਬ ਦੀ ਜਿਹੜੀ ਐਗਰੀਕਲਚਰ ਹੈ, ਪੰਜਾਬ ਦਾ ਜਿਹੜਾ ਮੈਡੀਕਲ ਟੂਰਿਜ਼ਮ ਹੈ, ਪੰਜਾਬ ਦਾ ਰਿਲੀਜੀਅਸ ਗੁਰੂਆਂ ਦੀ ਧਰਤੀ ਹੈ, ਉਸ ਨੂੰ ਅਸੀਂ ਇਨਕੈਸ਼ ਕਰੀਏ, ਜਾਂ ਪੰਜਾਬ ਦੇ ਅੰਦਰ ਕੋਈ ਹੋਰ ਨਿਆ ਇਨੋਵੇਟਿਵ ਆਈਡੀਆ ਲੈ ਕੇ ਆ ਕੇ ਅਸੀਂ ਬਾਕੀ ਯੂਨਿਟਸ ਇੰਡਸਟਰੀ ਨੂੰ ਵੀ ਪੰਜਾਬ ਦੇ ਅੰਦਰ ਲੈ ਕੇ ਆਈਏ। ਇਹ ਸਭ ਚੀਜ਼ਾਂ ਤਾਂ ਸਰਕਾਰ ਨੂੰ ਇਨੋਵੇਟਿਵ ਤਰੀਕੇ ਨਾਲ ਸੋਚਣੀਆਂ ਪੈਣਗੀਆਂ। ਨੋ ਡਾਊਟ GST compliance ਅਸੀਂ ਲਗਾਤਾਰ ਵਧਾ ਰਹੇ ਹਾਂ। ਹਰ ਅਸੀਂ ਦੇਖਦੇ ਹਾਂ ਕਿ ਔਨ ਐਨ ਐਵਰੇਜ 10% GST the collection ਵੱਧ ਰਹੀ ਹੈ, ਬਟ ਉਹ ਉਨੀ ਪਰਯਾਪਤ ਨਹੀਂ ਹੈ ਜਾਂ ਉਸ ਲੈਵਲ ਦੀ ਨਹੀਂ ਹੈ ਜਿਸ ਲੈਵਲ ਦੀ ਹੋਣੀ ਚਾਹੀਦੀ ਹੈ। ਕਿਤੇ ਨਾ ਕਿਤੇ ਸਾਨੂੰ ਇੰਟਰੋਵਰਟਲੀ ਇਹ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਕਿਉਂ ਜਿਹੜਾ ਹੈ ਕਿ ਇਸ ਚੀਜ਼ ਨੂੰ, ਹੁਣ ਤੁਸੀਂ ਦੇਖੋ, ਮੈਂ ਤੁਹਾਡਾ ਇੱਕ ਮਿੰਟ ਹੋਰ ਲਾਂਗਾ ਕਿ ਸਾਡਾ ਜਿਹੜਾ ਸਾਡੇ ਕੋਲ ਮੋਟਾ ਮੋਟਾ 1 ਲੱਖ ਕਰੋੜ ਦਾ ਰੈਵਨਿਊ ਆਉਂਦਾ ਹੈ, ਜਿਹੜਾ ਸਾਡੇ ਰੂਟੀਨ ਦੇ ਰੈਵਨਿਊ ਚ ਆ ਰਿਹਾ ਹੈ, 1 ਲੱਖ ਕਰੋੜ ਦੇ ਰੈਵਨਿਊ ਵਿੱਚ ਤੁਹਾਡਾ 60,000 70,000 ਕਰੋੜ ਤੁਹਾਡੀ ਪੈਨਸ਼ਨ ਔਰ ਸੈਲਰੀ 'ਚ ਚਲਾ ਜਾਂਦਾ ਹੈ। ਤੇ ਸਰਕਾਰ ਨੂੰ ਉਹਦੇ ਤੇ ਵੀ ਥੋੜੀ ਤਵੱਜੋ ਦੇਣੀ ਚਾਹੀਦੀ ਹੈ ਕਿ ਅਸੀਂ ਕਿਸ ਤਰੀਕੇ ਨਾਲ ਆਪਣੇ ਜਿਹੜੇ ਹੈ ਖਰਚੇ ਇਸ ਤਰੀਕੇ ਨਾਲ ਕੰਟਰੋਲ ਕਰੀਏ ਕਿ ਜਿਹੜਾ ਉਹਦਾ ਐਕਚੁਅਲ ਯੂਜ਼ ਹੈ ਉਹ ਕਿਤੇ ਉਹਦੇ ਵਿੱਚ ਹੋਵੇ, ਪ੍ਰੋਡਕਟਿਵ ਮੀਨਸ ਦੇ ਵਿੱਚ ਹੋਵੇ, ਨਾ ਕਿ ਸਿਰਫ ਖਰਚੇ ਵਿੱਚ ਹੀ ਚਲਾ ਜਾਵੇ।
ਬਿਲਕੁਲ ਬਿਲਕੁਲ, ਬਹੁਤ ਵੱਡੀਆਂ ਇਹ ਚੁਣੌਤੀਆਂ ਨੇ ਅਨਿਲ ਜੀ, ਇਹਨਾਂ ਚੁਣੌਤੀਆਂ ਨੂੰ ਹੀ ਪਾਰ ਕਰਨਾ ਅਸਲ ਦਲੇਰੀ ਹੋਏਗੀ। ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ ਬੋਪਾਰਾਏ ਸਾਹਿਬ, ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ। ਤਾਂ।